ਬਸ ਵਧੀਆ, ਪਛਾਣਿਆ?
ਮੈਂ ਨਹੀਂ ਯਾਰ, ਪਛਾਣਿਆ ਨਹੀਂ ਮੈਂ।
ਮਰਜੀ ਆ, ਭੁੱਲ ਗਏ ਆਪਣਿਆਂ ਨੂੰ, ਕੀ ਗੱਲ ਹੋ ਗਈ?
ਹਾਂਜੀ।
ਮਹਾ ਭੁੱਲ ਗਏ ਆਪਣਿਆਂ ਨੂੰ ਹੀ, ਕੀ ਗੱਲ ਹੋ ਗਈ?
ਯਾਰ ਭਾਜੀ, ਨਾਂ ਨਹੀਂ ਪਤਾ, ਨਾਂ ਦੱਸੋ ਫਿਰ ਪਛਾਣ ਲੈਣਾ ਮੈਂ।
ਚਲੋ ਇੰਨੀ ਕੁ ਤਾਂ ਪਛਾਣ ਹੈ ਵੀ ਕਿਤੇ ਆਪਣੇ ਨੇ ਲਾਇਆ, ਪਰਾਏ ਨੇ ਥੋੜਾ ਲਾਇਆ ਹੋਣਾ।
ਹਾਂਜੀ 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 ਹਾਂਜੀ।
ਪਹਿਚਾਣ ਕਰ ਲਓ ਕੌਣ ਹੋ ਸਕਦਾ।
ਯਾਰ ਮੈਨੂੰ ਨਹੀਂ ਪਛਾਣ ਯਾਰ, ਨਾਂ ਦੱਸੋਗੇ ਤੇ ਫੇਰ ਪਛਾਣ ਆ ਜਾਣੀ ਹੈ।
ਚਲੋ ਕਹਿੰਦੇ ਨਾ ਦੱਸੋਗੇ ਤਾਂ ਇੰਨੀ ਕੁ ਤਾਂ ਬੰਦਾ ਪਛਾਣ ਰੱਖਦਾ ਹੀ ਆ ਵੀ ਕਿਤੇ ਆਪਣੇ ਨੇ ਲਾਇਆ, ਪਰਾਏ ਨੇ ਥੋੜਾ ਲਾਇਆ ਹੋਣਾ।
ਹਾਂ ਹਾਂ, ਉਹ ਤਾਂ ਤੁਹਾਡੀ ਗੱਲ ਸਹੀ ਹੈ।
ਹਾਂ, ਲਾ ਲਓ ਹੈਂਡ, ਥੋੜਾ ਜਿਹਾ ਪਾਓ ਦਿਮਾਗ ਤੇ ਚਾਨਣਾ।
ਯਾਰ ਇਦਾਂ ਨਹੀਂ ਭਾਜੀ, ਪਤਾ ਨਹੀਂ ਲੱਗਣਾ ਯਾਰ ਹੁਣ ਇਦਾਂ। ਮਾੜਾ ਜਿਹਾ ਨਾਂ ਦੱਸੋਗੇ ਤੇ ਫੇਰ ਤਾਂ ਚਲੋ ਪਛਾਣ ਹੀ ਜਾਣਾ।
ਚਲੋ ਐ ਤਾਂ ਐ ਤਾਂ ਪਤਾ ਹੀ ਹੈ ਵੀ ਆਪਣਾ ਬਾਹਰ ਕੌਣ ਆ।
ਹਾਂਜੀ।
ਐ ਤਾਂ ਪਤਾ ਹੀ ਹੈ ਵੀ ਆਪਣਾ ਬਾਹਰ ਕੌਣ ਆ।
ਬਾਹਰ ਆਪਣਾ ਮਾਸੀ ਦਾ ਮੁੰਡਾ ਵੀ ਆਇਆ, ਮੈਂ ਵੀ ਬਾਹਰ ਹੀ ਆ, ਮੈਂ ਵੀ ਦੁਬਈ ਆ।
ਕਿਹੜਾ?
ਹਾਂਜੀ। ਹੈਲੋ। ਹੈਲੋ।
ਮਹਾ ਤੂੰ ਵੀ ਦੁਬਈ ਆ?
ਹਾਂਜੀ ਹਾਂਜੀ ਹਾਂਜੀ।
ਚਲੋ ਵਧੀਆ ਹੋ ਗਿਆ ਫਿਰ। ਸੁਣਾ ਕੰਮ ਕਾਰ ਦਾ ਕਿੱਦਾਂ ਇੱਥੇ?
ਕੰਮ ਕਾਰ ਵਧੀਆ ਚੱਲੀ ਜਾਂਦਾ।
ਚਲੋ ਵਧੀਆ ਹੀ ਹੋਣਾ ਚਾਹੀਦਾ।
ਕੰਮ ਕਾਰ ਠੀਕ ਆ, ਸੈਲਰੀ ਨਹੀਂ ਭਰਦੀ ਕੰਮ।
ਹੈਲੋ ਬੋਲਣਿਆ, ਤੂੰ ਹੈ ਕਿੱਥੋਂ? ਪਾਕਿਸਤਾਨ ਤੋਂ ਆ?
ਸੋ ਹਾਂਜੀ, ਕੀ ਹਾਲ ਚਾਲ ਨੇ ਸਾਰੇ? ਉਮੀਦ ਕਰਦਾ ਕਿ ਸਾਰੇ ਵਧੀਆ ਹੋਵੋਗੇ। ਸੋ ਸਾਨੂੰ ਅੱਜ ਆਇਆ ਸੀ ਕਿ ਪਾਕਿਸਤਾਨ ਤੋਂ ਫੋਨ ਆਇਆ ਤੇ ਉਹ ਬੰਦਾ ਪੁੱਛਦਾ, ਹਾਂਜੀ ਭਾਜੀ ਕੀ ਹਾਲ ਚਾਲ ਨੇ, ਠੀਕ ਹੋ ਤੁਸੀਂ, ਪਛਾਣਿਆ ਅਸੀਂ ਕੌਣ ਆ, ਤੁਹਾਡਾ ਬਾਹਰ ਕੌਣ ਬੈਠਾ, ਇਹ ਆ ਉਹ ਆ। ਜਿੱਲੇ ਉਹਨੂੰ ਮੈਂ ਵੀ ਕਿਹਾ ਕਿ ਮੈਂ ਦੁਬਈ ਬੈਠਾ ਆ, ਤੇ ਉਹਨੇ ਨਾਲ ਹੀ ਫੋਨ ਕੱਟਤਾ ਆ। ਉਹਨੇ ਗੱਲ ਨਹੀਂ ਕੋਈ ਕੀਤੀ, ਉਹਨੇ ਇਹੀ ਅਕਾਊਂਟ ਨੰਬਰ ਮੰਗਣਾ ਸੀ। ਤੁਹਾਨੂੰ ਨੰਬਰ ਇੱਕ ਵਾਰੀ ਸ਼ੋਅ ਕਰਾ ਦਿੰਦੇ ਆ। ਸੋ ਦੇਖ ਸਕਦੇ ਹੋ, ਆਹ ਨੰਬਰ ਆ ਪਲੱਸ ਬਾਨਵੇਂ ਜਿਹੜਾ ਅੱਗੇ ਲੱਗੇ ਦਾ ਆ, ਇਹ ਨੰਬਰ ਆ, ਇਹ ਤੇ ਨਾਲ ਲਿਖੇ ਦਾ।
ਅੱਛਾ ਅੱਛਾ
ਕਦੇ ਵੀ ਤੁਹਾਨੂੰ ਇਹ ਫੋਨ ਆਏ, ਯਾਨੀ ਕਿ ਫਰੋਡ ਆ ਨੰਬਰ।
ਹਾਂਜੀ।
ਤੁਹਾਨੂੰ ਇੱਕ ਵਾਰੀ ਫੇਰ ਨੰਬਰ ਸ਼ੋਅ ਕਰਾਉਣਾ। ਆਹ ਦੇਖ ਸਕਦੇ ਹੋ, ਪਲੱਸ ਬਾਨਵੇਂ ਲੱਗੇ ਦਾ ਨੰਬਰ ਦਾ। ਤੁਹਾਨੂੰ ਮੈਂ ਕੋਲ ਸ਼ੋਅ ਕਰਾ ਦਿੰਦਾ, ਮੈਨੂੰ ਕੋਲ ਵੀ ਆਈ। ਆਹ ਦੇਖ ਲਓ, ਆਹ ਕੋਲ ਡਿਟੇਲ ਆ ਇਹਦੀ।
ਬਾਕੀ ਮੇਰਾ ਭਰਾ, ਜਿੰਨਾ ਵੀ ਇਹਨਾਂ ਕੋਲੋਂ ਬਚ ਸਕਦੇ ਹੋ ਬਚੋ, ਠੀਕ ਹੈ? ਸਕੈਮ ਬਹੁਤ ਤਗੜਾ ਕਰਨ ਦੇ ਆ। ਹਾਂ, ਅਸੀਂ ਇੱਥੇ ਦੁਬਈ ਬਾਹਰ ਕੰਮ ਕਰਦੇ ਹਾਂ ਦੁਬਈ, ਤੇ ਇਹ ਆਇਆ ਸੀ ਅੱਜ, ਫੋਨ ਆਇਆ ਸੀ ਮੁੰਡੇ ਨੂੰ, ਸੁਮਿਤ ਨੂੰ, ਤੇ ਕਹਿੰਦਾ ਕਿ ਹਾਂ ਵੀ ਮੈਂ ਇੱਦਾਂ ਦਾ ਪਛਾਣਿਆ ਮੈਨੂੰ। ਵੇਟ ਕਰ, ਮੈਂ ਤੇਰਾ ਨੰਬਰ ਟਰੇਸ ਕਰਾਉਣਾ ਹੁਣੇ, ਠੀਕ ਆ? ਬਾਹਰ ਬੈਠੇ, ਦੁਬਈ ਬੈਠੇ ਆ। ਆ ਇੱਥੇ ਹੁੰਦਾ ਨਹੀਂ ਕੁਛ ਵੀ। ਵੇਟ ਕਰ, ਤੇਰਾ ਮੈਂ ਨੰਬਰ ਟਰੇਸ ਕਰਾਉਣਾ। ਹੈਲੋ, ਮੇਰੀ ਗੱਲ ਸੁਣ, ਫੋਨ ਤੇ ਚੱਕ, ਫੋਨ ਕਿਉਂ ਨਹੀਂ ਚੱਕਣ ਡਿਆ ਹੁਣ? ਤੈਨੂੰ ਮੈਂ ਦੱਸਦਾ ਕੌਣ ਬੋਲਦਾ। ਪਾਕਿਸਤਾਨ ਤੋਂ ਨਾ ਤੂੰ? ਕੋਈ ਨਹੀਂ, ਵੇਟ ਕਰ, ਤੇਰਾ ਮੈਂ ਨੰਬਰ ਟਰੇਸ ਕਰਾਉਣਾ।
ਬਾਕੀ ਮੇਰਾ ਭਰਾ, ਮੈਂ ਤੁਹਾਨੂੰ ਨੰਬਰ ਦੱਸਿਆ ਸੀ, ਠੀਕ ਆ। ਮੇਰਾ ਭਰਾ ਜਿੰਨਾ ਬਚ ਸਕਦੇ ਹੋ ਇਹਦੇ ਕੋਲ ਬਚੋ, ਠੀਕ ਆ। ਆਹ ਮੁੰਡੇ ਨੂੰ ਫੋਨ ਆਇਆ ਸੀ ਹੁਣੇ ਹੀ ਇਸ ਟਾਈਮ, ਕਹਿੰਦਾ ਕਿ ਮੈਂ ਇੱਦਾਂ, ਤੂੰ ਪਛਾਣਿਆ ਨਹੀਂ ਮੈਨੂੰ, ਕਹਿੰਦਾ ਬਾਹਰ ਤੇਰਾ ਕੌਣ ਹੈ।
ਇਹ ਰਿਸ਼ਤੇਦਾਰੀ ਕੱਢਦੇ ਆ ਤੇ ਇਹਨਾਂ ਤੋਂ ਬਚ ਕੇ ਰਹੋ।
ਤੇ ਹਾਂਜੀ।
ਕਦੇ ਵੀ ਕੋਈ ਤੁਹਾਨੂੰ ਫੋਨ ਆਏ ਕਿ ਹਾਂ ਭਾਜੀ ਪਛਾਣਿਆ, ਕਿੱਥੋਂ ਆ ਕਿੱਥੋਂ ਨਹੀਂ ਆ, ਜਾਂ ਪੰਜਾਬ ਤੋਂ ਆ, ਮੈਂ ਉੱਤੇ ਮੈਨੂੰ ਪਾਕਿਸਤਾਨ ਸ਼ੋਅ ਹੋ ਗਿਆ ਨੰਬਰ ਦੇ, ਸਾਡੇ ਤੇ ਟਰੂ ਕਾਲਰ ਆ ਉੱਤੇ ਸ਼ੋਅ ਹੋ ਜਾਂਦਾ ਨਾ।
ਹਾਂਜੀ। ਬਾਕੀ ਮੇਰਾ ਭਰਾ ਯਾਰ, ਮੈਂ ਤੇ ਇਹੀ ਕਹਿਣਾ ਕਿ ਹਾਂ ਵੀ ਮੇਰਾ ਭਰਾ ਜਿੰਨਾ ਇਹਨਾਂ ਕੋਲ ਬਚ ਸਕਦੇ ਹੋ <clears throat> ਬਚੋ, ਠੀਕ ਹੈ। ਇਹ ਅੱਜ ਕੱਲ੍ਹ ਹੁਣ ਸਕੈਮ ਬਹੁਤ ਚੱਲ ਪਿਆ, ਨੰਬਰ ਆਉਂਦੇ ਪਲੱਸ ਬਾਨਵੇਂ ਆਉਂਦੇ ਆ, ਪਾਕਿਸਤਾਨ ਦਾ ਨੰਬਰ ਹੀ। ਤੇ ਹੁਣ ਅਸੀਂ ਬੈਕ ਕਾਲ ਕਰਨੇ ਆ ਤੇ ਬੈਕ ਕਾਲ ਨਹੀਂ ਉਹ ਚੱਕਦਾ, ਠੀਕ ਹੈ। ਹਾਂ, ਬਾਕੀ ਮੇਰਾ ਭਰਾ ਇਹੀ ਤੁਹਾਨੂੰ ਅੱਛਾ ਦੱਸਣਾ ਸੀ, ਜਿੰਨਾ ਬਚ ਸਕਦੇ ਹੋ ਬਚੋ।